ਐਨਡੀਪੀ ਦੇ ਲੀਡਰ Jagmeet Singh ਵੱਲੋਂ ਇਹ ਮਤਾ ਪੇਸ਼ ਕੀਤਾ ਗਿਆ ਸੀਗਾ ਅਤੇ ਉਹਨਾਂ ਨੇ ਕਿਹਾ ਸੀ ਕਿ ਜੋ ਹਿੰਸਾ ਹੋਈ ਹੈ ਉਸ ਨੂੰ ਐਜ਼ ਅ ਜੈਨੋਸਾਈਡ ਐਕਸੈਪਟ ਕੀਤਾ ਜਾਵੇ ਅਤੇ ਭਾਰਤ ਸਰਕਾਰ ਤੇ ਵੀ ਪ੍ਰੈਸ਼ਰ ਬਣਾਇਆ ਜਾਵੇ ਕਿ ਜੋ ਦੋਸ਼ੀ ਨੇ ਉਹਨਾਂ ਤੇ ਸਜ਼ਾ ਹੋ ਸਕੇ। ਮਤਾ ਤਾਂ ਕੈਨੇਡੀਅਨ ਪਾਰਲੀਮੈਂਟ 'ਚ ਪਾਇਆ ਵੀ ਗਿਆ ਤੇ ਬਹੁਤ ਸਾਰੇ ਐਮਪੀਜ਼ ਨੇ ਇਸ ਨੂੰ ਪਾਸ ਵੀ ਕਰ ਦਿੱਤਾ, ਲੇਕਿਨ ਦੱਸਿਆ ਜਾਂਦਾ ਚੰਦਰਾ ਆਰਿਆ ਜੋ ਐਮਪੀ ਨੇ ਉਹਨਾਂ ਨੇ ਇਸ ਦੇ ਅਗੇਂਸਟ, ਮਤੇ ਦੇ ਅਗੇਂਸਟ ਵੋਟ ਪਾਈ ਹੈ, ਜਿਸ ਦੇ ਕਾਰਨ ਇਹ ਜੋ ਪ੍ਰਪੋਜ਼ਲ ਸੀ ਉਹ ਰਿਜੈਕਟ ਹੋ ਗਿਆ ਹੈ। ਚੰਦਰਾ ਆਰਿਆ ਨੇ ਉਸ ਤੋਂ ਬਾਅਦ ਇੱਕ ਸੋਸ਼ਲ ਮੀਡੀਆ ਤੇ ਪੋਸਟ ਵੀ ਪਾਈ ਆ ਤੇ ਉਸ ਵਿੱਚ ਉਹਨਾਂ ਨੇ ਜੋ ਉੱਥੇ ਦੇ hindu ਵੋਟਰਸ ਨੇ, ਜੋ hindu ਲੋਕ ਨੇ, ਉਹਨਾਂ ਨੂੰ ਅਪੀਲ ਕੀਤੀ ਹੈ ਅਤੇ ਕਿਹਾ ਹੈ ਕਿ ਇਸ ਵਾਰ ਤਾਂ ਮੈਂ ਇਹ ਪ੍ਰਪੋਜ਼ਲ ਰਿਜੈਕਟ ਕਰ ਦਿੱਤਾ ਹੈ, ਕਿਉਂਕਿ ਉਹਨਾਂ ਦਾ ਕਹਿਣਾ ਸੀ ਕਿ ਖਾਲਿਸਤਾਨ ਇੱਕ ਮੂਵਮੈਂਟ ਕੈਨੇਡਾ ਵਿੱਚ ਚੱਲ ਰਹੀ ਹੈ ਤੇ ਕਈ ਖਾਲਿਸਤਾਨੀ ਸਪੋਰਟਰਸ ਨੇ ਉਹ ਇਸ ਤਰ੍ਹਾਂ ਦਾ ਮਤਾ ਲਿਆਉਣਾ ਚਾਹੁੰਦੇ ਨੇ ਅਤੇ ਉਹਨਾਂ ਨੇ ਕਿਹਾ ਹੈ ਕਿ ਤੁਸੀਂ hindu ਜੋ ਉੱਥੇ ਦੇ ਲੋਕ ਨੇ ਆਪਣੇ ਆਪਣੇ ਏਰੀਆ ਵਿੱਚ ਆਪਣੇ ਜੋ hindu ਐਮਪੀਜ਼ ਨੂੰ ਜਿਤਾਓ।
ਜਾਂ ਤੇ ਇਹ ਸਾਨੂੰ ਦੱਸ ਦੇਣ ਵੀ ਜੈਨੋਸਾਈਡ ਦਾ ਪਰਿਭਾਸ਼ਾ ਕੀ ਹੈ।
ਜੀ ਜੀ
ਠੀਕ ਹੈ, ਉਹਦਾ ਚੰਦਰਾ ਆਰੀਆ ਜਦੋਂ ਵੀ ਖਾਲਿਸਤਾਨ ਦੀ ਗੱਲ ਆਉਂਦੀ ਹੈ ਜਾਂ ਆਪਣਾ ਕੀ ਕਹਿੰਦੇ ਆ ਰੈਫਰੈਂਡਮ ਦੀ ਗੱਲ ਆਉਂਦੀ ਹੈ, ਇਹ ਬਹੁਤ ਜ਼ਿਆਦਾ ਜਿਹੜਾ ਆ ਇਹ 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 ਐਕਸਾਈਟ ਹੋ ਜਾਂਦਾ you know ਆਪਾਂ ਕਹਿੰਦੇ ਆ ਫਤਿਹ ਬੁਲਾਉਣੇ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਰਾਈਟ?
ਜੀ ਹੂੰ ਜੀ ਜੀ।
ਕਿਤੇ ਇਹ ਵੀ ਸਮਾਂ ਆਏਗਾ ਜਤਿੰਦਰ ਸਿੰਘ ਜੀ, ਸਾਡੇ ਸਿੱਖਾਂ ਨੂੰ ਵੀ ਖਾਲਸੇ ਤੋਂ ਵੀ ਡਰ ਲੱਗਣਾ ਸ਼ੁਰੂ ਕਰ ਹੋ ਜਾਏਗਾ।
ਜੀ
ਇਹ ਨੈਰੇਟਿਵ ਘੜੇ ਜਾਣਗੇ।
ਜੀ ਜੀ
Watch Western and colonized politics, ਜਿਹੜੀ ਚੰਦਰਾ ਆਰਿਆ ਵਰਗੇ ਜਿਹੜੇ ਪੋਲੂਟਡ ਐਂਡ ਕਰਪਟ ਪੋਲੀਟੀਸ਼ੀਅਨ ਲੈ ਕੇ ਆ ਰਹੇ, ਐਂਡ ਆਮ ਸਰਪ੍ਰਾਈਜ਼ਡ that ਇਹ ਲੋਕ ਉਸ ਲਿਬਰਲ ਗਵਰਨਮੈਂਟ ਤੋਂ, ਜਿਹੜੀ ਲਿਬਰਲ ਗਵਰਨਮੈਂਟ ਨੇ ਹਮੇਸ਼ਾ ਹੀ ਇਮੀਗ੍ਰੈਂਟਸ ਨੂੰ ਐਜ਼ ਅ ਕੋਲ ਸਮਝਿਆ, ਟੋਕਨਿਜ਼ਮ ਸਮਝਿਆ।
ਜੀ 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 ਜੀ
So understand these little narratives.
ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਤਿੰਦਰ ਸਿੰਘ ਮਾਹਲ ਇੱਕ ਖਾਸ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ। ਅੱਜ ਦੇ ਪ੍ਰੋਗਰਾਮ ਵਿੱਚ ਤੁਹਾਨੂੰ ਦੱਸਦੇ ਹਾਂ ਕਿ ਕੈਨੇਡੀਅਨ ਪਾਰਲੀਮੈਂਟ ਵਿੱਚ ਇੱਕ ਮਤਾ ਪਾਇਆ ਜਾਂਦਾ ਹੈ ਤੇ ਉਸ ਦੇ ਵਿੱਚ ਜੋ ਉੱਨੀ ਸੌ ਚੁਰਾਸੀ ਵਿੱਚ ਕਤਲੇਆਮ ਹੁੰਦਾ ਹੈ, ਸਿੱਖਾਂ ਦੀ ਜੋ ਕਤਲੇਆਮ ਹੁੰਦਾ, ਹਿੰਸਾ ਹੁੰਦੀ ਹੈ, ਉਸ ਨੂੰ ਜੈਨੋਸਾਈਡ ਵਜੋਂ ਪਾਸ ਕਰਨ ਲਈ ਇੱਕ ਮਤਾ ਪਾਇਆ ਜਾਂਦਾ ਹੈ, ਲੇਕਿਨ ਉਹ ਮਤਾ ਪਾਸ ਨਹੀਂ ਹੋਇਆ। ਤਾਂ ਦੱਸ ਦਿੰਦੇ ਹਾਂ ਐਨਡੀਪੀ ਦੇ ਲੀਡਰ Jagmeet Singh ਵੱਲੋਂ ਇਹ ਮਤਾ ਪੇਸ਼ ਕੀਤਾ ਗਿਆ ਸੀਗਾ ਅਤੇ ਉਹਨਾਂ ਨੇ ਕਿਹਾ ਸੀ ਕਿ ਜੋ ਹਿੰਸਾ ਹੋਈ ਹੈ ਉਸ ਨੂੰ ਐਜ਼ ਅ ਜੈਨੋਸਾਈਡ ਐਕਸੈਪਟ ਕੀਤਾ ਜਾਵੇ ਅਤੇ ਭਾਰਤ ਸਰਕਾਰ ਤੇ ਵੀ ਪ੍ਰੈਸ਼ਰ ਬਣਾਇਆ ਜਾਵੇ ਕਿ ਜੋ ਦੋਸ਼ੀ ਨੇ ਉਹਨਾਂ ਤੇ ਸਜ਼ਾ ਹੋ ਸਕੇ, ਕਿਉਂਕਿ ਲੰਬੇ ਸਮੇਂ ਤੋਂ ਉੱਨੀ ਸੌ ਚੁਰਾਸੀ ਤੋਂ ਜਦੋਂ ਇਹ ਸਿੱਖਾਂ ਦਾ ਕਤਲੇਆਮ ਹੁੰਦਾ, ਲੇਕਿਨ ਹੱਲੇ ਵੀ ਦੇਖਿਆ ਗਿਆ ਹੈ ਕਿ ਜੋ ਉਸਦੇ ਮੁੱਖ ਦੋਸ਼ੀ ਨੇ ਉਹ ਹੱਲੇ ਵੀ ਫ੍ਰੀ ਘੁੰਮ ਰਹੇ ਨੇ, ਉਹਨਾਂ ਤੇ ਜੋ ਪ੍ਰੋਪਰ ਸਜ਼ਾ ਹੈ ਉਹਨਾਂ ਤੇ ਹੋ ਨਹੀਂ ਪਾਈ। ਤੁਹਾਨੂੰ ਦੱਸ ਦਿੰਦੇ ਹਾਂ ਇਹ ਮਤਾ ਤਾਂ ਕੈਨੇਡੀਅਨ ਪਾਰਲੀਮੈਂਟ 'ਚ ਪਾਇਆ ਵੀ ਗਿਆ ਤੇ ਬਹੁਤ ਸਾਰੇ ਐਮਪੀਜ਼ ਨੇ ਇਸ ਨੂੰ ਪਾਸ ਵੀ ਕਰ ਦਿੱਤਾ, ਲੇਕਿਨ ਦੱਸਿਆ ਜਾਂਦਾ ਚੰਦਰਾ ਆਰਿਆ ਜੋ ਇੱਕ ਐਮਪੀ ਨੇ ਉਹਨਾਂ ਨੇ ਇਸ ਦੇ ਅਗੇਂਸਟ, ਮਤੇ ਦੇ ਅਗੇਂਸਟ ਵੋਟ ਪਾਈ ਹੈ, ਜਿਸ ਦੇ ਕਾਰਨ ਇਹ ਜੋ ਪ੍ਰਪੋਜ਼ਲ ਸੀ ਉਹ ਰਿਜੈਕਟ ਹੋ ਗਿਆ ਹੈ। ਚੰਦਰਾ ਆਰਿਆ ਨੇ ਉਸ ਤੋਂ ਬਾਅਦ ਇੱਕ ਸੋਸ਼ਲ ਮੀਡੀਆ ਤੇ ਪੋਸਟ ਵੀ ਪਾਈ ਹੈ ਤੇ ਉਸ ਵਿੱਚ ਉਹਨਾਂ ਨੇ ਜੋ ਉੱਥੇ ਦੇ hindu ਵੋਟਰਸ ਨੇ, ਜੋ hindu ਲੋਕ ਨੇ, ਉਹਨਾਂ ਨੂੰ ਅਪੀਲ ਕੀਤੀ ਹੈ ਅਤੇ ਕਿਹਾ ਹੈ ਕਿ ਇਸ ਵਾਰ ਤਾਂ ਮੈਂ ਇਹ ਪ੍ਰਪੋਜ਼ਲ ਰਿਜੈਕਟ ਕਰ ਦਿੱਤਾ ਹੈ, ਕਿਉਂਕਿ ਉਹਨਾਂ ਦਾ ਕਹਿਣਾ ਸੀ ਕਿ ਖਾਲਿਸਤਾਨ ਇੱਕ ਮੂਵਮੈਂਟ ਕੈਨੇਡਾ ਵਿੱਚ ਚੱਲ ਰਹੀ ਹੈ ਤੇ ਕਈ ਖਾਲਿਸਤਾਨੀ ਸਪੋਰਟਰਸ ਨੇ ਉਹ ਇਸ ਤਰ੍ਹਾਂ ਦਾ ਮਤਾ ਲਿਆਉਣਾ ਚਾਹੁੰਦੇ ਨੇ ਅਤੇ ਉਹਨਾਂ ਨੇ ਕਿਹਾ ਹੈ ਕਿ ਤੁਸੀਂ hindu ਜੋ ਉੱਥੇ ਦੇ ਲੋਕ ਨੇ ਆਪਣੇ ਆਪਣੇ ਏਰੀਆ ਵਿੱਚ ਆਪਣੇ ਜੋ hindu ਐਮਪੀਜ਼ ਨੂੰ ਜਿਤਾਓ ਜਾਂ ਆਲਰੇਡੀ ਜਿੱਤੇ ਹੋਏ ਨੇ ਉਹਨਾਂ ਨੂੰ ਮੋਟੀਵੇਟ ਕਰੋ, ਉਹਨਾਂ ਨੂੰ ਇਨਕਰੇਜ ਕਰੋ ਤਾਂ ਕਿ ਜੋ ਆਉਣ ਵਾਲੇ ਸਮੇਂ ਵਿੱਚ ਵੀ ਇੱਦਾਂ ਦਾ ਜਦੋਂ ਪ੍ਰਪੋਜ਼ਲ ਕੈਨੇਡੀਅਨ ਪਾਰਲੀਮੈਂਟ ਵਿੱਚ ਆਉਂਦਾ ਹੈ ਤਾਂ ਉਹ ਪਾਸ ਨਾ ਹੋ ਸਕੇ। ਤੋ ਇਸ ਦੇ ਸੰਬੰਧ ਵਿੱਚ ਹੀ ਵਧੇਰੇ ਜਾਣਕਾਰੀ ਲੈਣ ਲਈ ਸਾਡੇ ਤੋਂ ਕੈਨੇਡਾ ਨਾਲ ਕੈਨੇਡਾ ਤੋਂ ਹੀ ਸਾਡੇ ਨਾਲ ਕਾਲਰ ਵੀ ਜੁੜ ਰਹੇ ਨੇ, ਆਓ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਤੇ ਵਧੇਰੇ ਜਾਣਕਾਰੀ ਲੈਣ ਲਈ ਸਾਡੇ ਨਾਲ ਸੀਨੀਅਰ ਐਡਵੋਕੇਟ ਜੋ ਕੈਨੇਡਾ ਤੋਂ ਨੇ ਪ੍ਰਭ ਸਿੰਘ ਜੁੜ ਰਹੇ ਨੇ, ਜੋ ਖੁਦ ਵੀ ਐਮਪੀ ਦੀ ਇਲੈਕਸ਼ਨ ਲੜਨ ਵਾਲੇ ਨੇ। ਆਓ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਪ੍ਰਭ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਜੋ ਇਹ ਆਪਣਾ ਕੈਨੇਡੀਅਨ ਪਾਰਲੀਮੈਂਟ ਵਿੱਚ ਮਤਾ ਪਾਇਆ ਗਿਆ ਕਿ ਜੋ ਸਿੱਖਾਂ ਦੇ ਐਂਟੀ ਰਾਇਟਸ ਹੋਏ ਸੀ ਉਹਨੂੰ ਜੈਨੋਸਾਈਡ ਪੇਸ਼ ਕੀਤਾ ਜਾਵੇ, ਇਹਦੀ ਕੀ ਇੰਪੋਰਟੈਂਸ ਹੈ ਜੀ?
ਹਾਂਜੀ,
ਕਿਉਂ ਇਹ ਮਤਲਬ ਪਾਸ ਹੋਣਾ ਚਾਹੀਦਾ ਸੀਗਾ?
ਵੈਲ ਜਤਿੰਦਰ ਸਿੰਘ, ਸਭ ਤੋਂ ਪਹਿਲਾਂ ਸਮਝਣ ਦੀ ਲੋੜ ਹੈ ਕਿ ਜੈਨੋਸਾਈਡ ਦੀ ਪਰਿਭਾਸ਼ਾ ਕੀ ਹੈ।
ਜੀ
ਅਸੀਂ ਇਹ ਸਮਝਣ ਚ ਫੇਲ ਹੋ ਗਏ ਵੀ ਰਾਇਟਸ ਤੇ ਜੈਨੋਸਾਈਡ ਦਾ ਕੰਪੈਰੀਜ਼ਨ ਕੀ ਆ।
ਜੀ।
ਰਾਇਟਸ ਬੇਸਿਕਲੀ ਇੰਟੈਂਟ ਨਾਲ ਨਹੀਂ ਹੁੰਦੇ, ਰਾਇਟਸ ਐਕਸੀਡੈਂਟਲੀ ਹੋ ਜਾਂਦੇ ਆ। ਫੋਰ ਐਗਜ਼ਾਮਪਲ, ਸਮ ਮੇ ਪਲਾਨ it, ਕੋਈ ਭੀੜ ਇਕੱਠੀ ਹੋਈ, ਉੱਥੇ ਧੱਕਾ ਮੁੱਕੀ ਹੋਈ, ਉਹ ਰਾਇਟਸ ਹੋ ਗਏ।
ਜੀ
ਪਰ ਜੇ ਜੈਨੋਸਾਈਡ ਦਾ ਜਿਹੜਾ ਜਿਹੜੀ ਡੈਫੀਨੇਸ਼ਨ ਹੈ, ਉਹ ਯੂਐਨ ਦੇ ਪਰਸਪੈਕਟਿਵ ਆਧਾਰ ਤੇ ਇਹ ਹੈ, ਈਵਨ ਜਿਹੜਾ ਆਈਸੀਸੀ ਆ, ਇੰਟਰਨੈਸ਼ਨਲ ਕ੍ਰਿਮੀਨਲ ਕੋਰਟ ਜਿਹੜਾ ਆ, ਉਹ ਕਹਿੰਦਾ ਹੈ ਕਿ ਜੈਨੋਸਾਈਡ ਇੰਟੈਂਸ਼ਨ ਹੋਣੀ ਪਿੱਛੇ ਬਹੁਤ ਜ਼ਰੂਰੀ, ਇੰਟੈਂਟ ਐਂਡ ਐਕਸ਼ਨ।
ਜੀ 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 ਰਾਈਟ।
ਹੁਣ ਸੋਚਣ ਵਾਲੀ ਗੱਲ ਹੈ ਕਿ ਇੱਕ ਉੱਥੇ ਪ੍ਰਧਾਨ ਮੰਤਰੀ ਮਾਰੀ ਜਾਂਦੀ ਆ, ਅਸੈਸੀਨੇਟ ਹੁੰਦੀ ਆ, ਹਾਲਾਂਕਿ ਏਜੰਸ ਏਜੰਸੀਆਂ ਨੇ ਜਿਨ੍ਹਾਂ ਨੇ ਇਹ ਕਾਰਾ ਕੀਤਾ, ਉਹਨਾਂ ਨੂੰ ਉਹਨਾਂ ਨੇ ਉਹਨਾਂ ਦੇ ਹਿਸਾਬ ਦੇ ਨਾਲ, ਦੇਖੋ, ਉਹਨਾਂ ਦੇ ਹਿਸਾਬ ਦੇ ਨਾਲ ਜਿਹੜੀ ਸੀ ਉਹਨਾਂ ਦੇ ਕੋਰਟ ਹਿਸਾਬ ਨਾਲ ਬਣਦੀ ਸਜ਼ਾ ਦੇ ਦਿੱਤੀ, ਓਕੇ, ਜੇ ਵੈਸਟਰਨ ਪਾਲਿਸੀ ਨਾਲ ਦੇਖਿਆ ਜਾਵੇ।
ਹੂੰ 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 ਜੀ ਜੀ ਠੀਕ ਹੈ ਜੀ।
ਪਰ ਜਦੋਂ ਕਿਸੇ ਕੌਮ ਦੀ ਐਰੈਡੀਕੇਸ਼ਨ ਦੀ ਗੱਲ ਆਉਂਦੀ ਆ, ਉੱਥੇ ਸਿੱਧ ਹੋ ਜਾਂਦਾ ਹੈ ਕਿ ਉਹਦੇ ਵਿੱਚ ਕੌਮ ਦਾ ਫਿਰ ਦੱਸੋ ਕੀ ਸ਼ਿਰਕਤ ਸੀਗੀ।
ਜੀ ਜੀ
ਤੁਸੀਂ ਇਹ ਗੱਲ ਕਹੀ ਸੀ ਵੀ ਜਿੱਥੇ ਵੱਡਾ ਰੁੱਖ ਡਿੱਗਦਾ ਆ, ਉੱਥੇ ਭੁਚਾਲ ਆਉਂਦਾ।
ਜੀ ਬਿਲਕੁਲ ਜੀ।
ਇਹ ਸਟੇਟਮੈਂਟ ਇਹ ਸ਼ੋਅ ਕਰਦੀਆਂ ਕਿ ਇਹਦੇ ਪਿੱਛੇ ਇੰਟੈਂਸ਼ਨ ਸੀ। ਤੋਂ ਜਿਨ੍ਹਾਂ ਨੇ ਇਹ ਮਤਾ ਇਸੇ ਆਧਾਰ ਤੇ ਲੈ ਕੇ ਆਂਦਾ ਸੀਗਾ, ਜਿੱਦਾਂ ਪੁਰਾਣੀਆਂ ਜੈਨੋਸਾਈਡਸ ਬਿਲਸ ਆਏ ਆ, ਜਿਸ ਤਰ੍ਹਾਂ ਕਿ ਆਪਾਂ ਹੋਲੋਕਾਸਟ ਕਹਿ ਦਿੰਦੇ ਆ,
ਜੀ ਜੀ ਜੀ
ਹੋਲੋਕਾਸਟ ਪਿੱਛੇ ਵੀ ਇੰਟੈਂਸ਼ਨ ਸੀਗੀ ਜੂ ਭਾਈਚਾਰੇ ਨੂੰ ਨੁਕਸਾਨ ਪਹੁੰਚਾਉਣ ਦੀ, ਠੀਕ ਆ।
ਜੀ ਜੀ
ਉਸ ਤੋਂ ਬਾਅਦ ਅਸੀਂ ਇੰਡੀਜੀਨਸ ਕਮਿਊਨਿਟੀ ਦੀ ਗੱਲ ਕਰਦੇ ਹਾਂ ਅਗਰ, ਤੇ ਰੈਜ਼ੀਡੈਂਸ਼ੀਅਲ ਸਕੂਲਸ ਦੀ ਗੱਲ ਕਰਦੇ ਹਾਂ, ਉਹਦੇ ਵਿੱਚ ਵੀ ਇੰਟੈਂਸ਼ਨ ਸੀਗੀ।
ਜੀ ਜੀ ਜੀ
ਕੋਲੋਨਾਈਜ਼ਡ ਜਿਹੜੇ ਅਪਰੈਸਰ ਸੀਗੇ, ਚਾਹੇ ਉਹ ਫ੍ਰੈਂਚ ਸੀ, ਚਾਹੇ ਇੰਗਲਿਸ਼ ਸੀਗੀ, ਉਹਨਾਂ ਦੀ ਇੰਟੈਂਸ਼ਨ ਸੀਗੀ ਕਿ ਜਿਹੜੇ ਨੇਟਿਵਸ ਨੇ ਉਹਨਾਂ ਦੇ ਉਹਨਾਂ ਦੇ ਕਲਚਰਲ, ਲਿੰਗੁਇਸਟਿਕ, ਠੀਕ ਹੈ, ਤੇ ਰਿਲੀਜੀਅਸ ਜੈਨੋਸਾਈਡ ਕੀਤੇ ਜਾਵੇ ਤੇ ਪਲੱਸ ਫਿਜ਼ੀਕਲ, ਰਾਈਟ।
ਜੀ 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 ਪ੍ਰਭ ਸਿੰਘ ਜੀ, ਆਪਾਂ ਦੇਖਦੇ ਹਾਂ ਕਿ ਐਨਡੀਪੀ ਦੇ ਜੋ Jagmeet Singh ਨੇ ਉਹਨਾਂ ਨੇ ਮਤਾ ਲੈ ਕੇ ਆਂਦਾ, ਲੇਕਿਨ ਦੇਖਿਆ ਜਾਵੇ ਮੋਸਟ ਆਫ ਜੋ ਐਮਪੀ ਸੀਗੇ ਉਹ ਤਾਂ ਮਤੇ ਦੇ ਹੱਕ ਵਿੱਚ ਸਨ, ਲੇਕਿਨ ਜੋ ਚੰਦਰਾ ਆਰਿਆ ਨੇ ਇੱਕ ਐਮਪੀ ਆਪਣੇ, ਉਹਨਾਂ ਨੇ ਕਹਿੰਦੇ ਇਹ ਮਤਾ ਨਹੀਂ ਪਾਸ ਹੋਣ ਦਿੱਤਾ।
ਦੇਖੋ ਜੀ, ਚ- ਅਹ ਜਿਹੜਾ ਚੰਦਰਾ ਆਰੀਆ, ਸਭ ਤੋਂ ਪਹਿਲਾਂ ਸੋਚਣ ਦੀ ਲੋੜ ਹੈ, ਉਹ ਚੰਦਰਾ ਆਰੀਆ ਉਸ ਲਿਬਰਲ ਗਵਰਨਮੈਂਟ ਦਾ ਐਮਪੀ ਹੈ ਜਿਹੜੀ ਉਸ ਗਵਰਨਮੈਂਟ ਨੇ ਅਹ, ਆਰੋਪ ਲਾਏ ਆ ਭਾਰਤ ਤੇ, ਅਕਿਊਜ਼ ਕੀਤਾ ਨੂੰ ਇੰਟਰਨੈਸ਼ਨਲ ਇੰਟਰਫੇਰੈਂਸ ਤੇ ਟ੍ਰਾਂਸਨੈਸ਼ਨਲ ਰਿਪਰੈਸ਼ਨ ਤੇ, ਠੀਕ ਹੈ, ਪਲੱਸ ਐਕਸਟਰਾ ਜੁਡੀਸ਼ੀਅਲ ਜਿਹੜੀਆਂ ਅਸਾਸੀਨੇਸ਼ਨ, ਕਿਲਿੰਗਸ ਹੋ ਰਹੀਆਂ, ਉਹਦੇ ਪਿੱਛੇ ਉਹਦੇ ਇਫੈਕਟਸ ਨੇ।
ਜੀ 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 ਜੀ। ਜੀ
ਪਰ ਜਿਸ ਤਰ੍ਹਾਂ ਤੁਸੀਂ ਗੱਲ ਕਹੀ ਹੈ ਕਿ ਦਾਸ ਵੀ ਜਿਹੜਾ ਆ ਐਮਪੀ ਦੀ ਇਲੈਕਸ਼ਨ ਕੰਟੈਸਟ ਕਰ ਰਿਹਾ, ਠੀਕ ਹੈ, ਉਹ ਵੀ ਕੰਜ਼ਰਵੇਟਿਵ ਪਾਰਟੀ ਤੋਂ।
ਜੀ ਜੀ
ਹੁਣ ਸਮਝੋ ਕਿ ਇੱਕ ਐਮਪੀ ਦਾ ਰੋਲ ਕੀ ਹੁੰਦਾ ਆ। ਐਮਪੀ ਇੱਕ ਇਲੈਕਟਡ ਪਬਲਿਕ ਅਫੀਸ਼ੀਅਲ ਹੁੰਦਾ, ਠੀਕ ਹੈ।
ਜੀ
ਉਹਦਾ ਜਿਹੜਾ ਬੈਸਟ ਇੰਟਰਸਟ ਹੁੰਦਾ ਨਾ, ਉਹ ਇਨਸਾਨੀਅਤ ਤੇ, ਕੰਟਰੀ ਦੇ ਜਿਹੜਾ ਵੀ ਮੁੱਦੇ ਚੱਲ ਰਹੇ ਉਹ ਤੇ ਫੋਕਸ ਹੋ ਕੇ ਤੇ ਅਸੰਪਸ਼ਨਸ ਨੂੰ ਪਿੱਛੇ ਕਰਕੇ ਤੇ ਫੈਕਟਸ ਤੇ ਧਿਆਨ ਦੇਣਾ।
ਜੀ ਜੀ ਰਾਈਟ ਜੀ।
ਉਹਦਾ ਇਹ ਨਹੀਂ ਹੁੰਦਾ ਕਿ ਅਹ, ਇੱਕ ਉਹ ਨੈਸ਼ਨਲਿਸਟ ਆਈਡੀਓਲੋਜੀ ਨੂੰ ਅਪਣਾ ਕੇ ਤੇ ਜਿਹੜੀ ਅਟਰੋਸਿਟੀਜ਼ ਹੋਈਆਂ ਆ, ਚਾਹੇ ਵਰਲਡ ਵਾਈਡ ਹੋਈਆਂ, ਚਾਹੇ ਕਿਤੇ ਵੀ ਹੋਈਆਂ, ਉਸ ਨੂੰ ਜਸਟ because ਵੀ ਉਹਦੀ ਨੈਸ਼ਨਲ ਆਈਡੀਓਲੋਜੀ ਕਹਿ ਰਹੀ ਹੈ ਕਿ ਨਹੀਂ, ਇਹ ਜਨੋਸਾਈਡ ਨਹੀਂ ਹੈ, ਇਹ ਰਾਇਟਸ ਆ, ਤੇ ਉਹੀ ਉਹ ਉਹੀ ਉਹ ਭਾਸ਼ਾ ਉਹ ਉੱਥੇ ਬੋਲ ਰਿਹਾ ਆ, ਉਹਦੀ ਆਪਣੀ ਭਾਸ਼ਾ ਨਹੀਂ ਹੈ।
ਜੀ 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 ਜੀ। ਪ੍ਰਭ ਜੀ, ਇੱਥੇ ਇੱਕ ਮੈਂ ਹੋਰ ਗੱਲ ਐਡ ਕਰਦਾ। ਇਹਨਾਂ ਨੇ ਨਾ ਇੱਕ ਖਾਸ ਪੋਸਟ ਉਸ ਤੋਂ ਬਾਅਦ ਜਦੋਂ ਰ- ਮਤਾ ਪਾਸ ਹੋ ਜਾਂਦਾ, ਆਪਣੀ ਸੋਸ਼ਲ ਮੀਡੀਆ ਤੇ ਪੋਸਟ ਵੀ ਪਾਉਂਦੇ ਨੇ ਤੇ ਚੰਦਰਾ ਆਰਿਆ ਤੇ ਲਿ- ਖਾਸ ਕਰਕੇ ਲਿਖਦੇ ਨੇ ਕਿ ਕੈਨੇਡੀਅਨ hindu ਕਹਿ ਰਹੇ ਜੋ ਕਮਿਊਨਿਟੀ ਦੇ ਲੋਕ ਨੇ, ਉਹਨਾਂ ਨੂੰ ਅਪੀਲ ਕਰਦੇ ਨੇ ਕਿ ਤੁਸੀਂ ਇਸ ਵਾਰ ਤਾਂ ਕਹਿੰਦੇ ਮੈਂ ਮਤਾ ਪਾਸ ਹੋਣਾ ਰੋਕ ਲਿਆ, ਕਹਿੰਦੇ ਤੁਸੀਂ ਆਪਣੇ ਹੋਰ ਐਮਪੀਸ ਜਿਹੜੇ ਚੁਣੋ ਜਾਂ ਜੋ ਤੁਹਾਡੇ ਐਗਜ਼ਿਸਟਿੰਗ ਐਮਪੀ ਨੇ ਉਹਨਾਂ ਨੂੰ ਤੁਸੀਂ ਮੋਟੀਵੇਟ ਕਰੋ ਤਾਂ ਕਿ ਆਉਣ ਵਾਲੇ ਦਿਨਾਂ ਵਿੱਚ ਵੀ ਜੇ ਦੁਬਾਰਾ ਇਹ ਮਤਾ ਆਉਂਦਾ ਹੈ ਤਾਂ ਉਹ ਪਾਸ ਨਾ ਹੋ ਸਕੇ।
ਵੀਰ ਜੀ, ਮੈਂ ਨਾ ਇੱਕ ਬੇਨਤੀ ਕਰਦਾ, ਦੇਖੋ, ਮੈਂ ਪਾਰਟੀ ਪੋਲਿਟਿਕਸ ਨਹੀਂ ਜਾਵਾਂਗਾ, ਪਰ ਮੈਂ ਦੱਸਣਾ ਇੱਕ ਫਰਜ਼ ਬਣਦਾ ਇੱਕ sikh ਹੋਣ ਦੇ ਨਾਤੇ। ਜਦੋਂ ਵੀ ਚੋਣਾਂ ਲਾਗੇ ਆਉਂਦੀਆਂ ਨਾ ਤੇ ਡਿਵੀਜ਼ਨ ਪੋਲਿਟਿਕਸ ਬਹੁਤ ਜ਼ਿਆਦਾ ਮਸ਼ਹੂਰ ਆ।
ਜੀ
ਤੁਸੀਂ ਸੋਚ ਕੇ ਦੇਖੋ ਕਿ ਇੱਕ ਪਾਸੇ ਅਹ, ਪਿੱਛੇ ਜੇ ਆਪਣਾ ਅਹ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦਾ, ਜਿਹੜੇ ਹਿਊਮਨ ਰਾਈਟਸ ਡਿਫੈਂਡਰ ਰਹੇ ਆ ਦੁਨੀਆ ਦੇ ਵਿੱਚ, ਇੱਕ ਲਾਸਾਨੀ ਉਹਨਾਂ ਦੀ ਇੱਕ ਮਿਸਾਲ ਆ।
ਜੀ ਜੀ, ਜੀ
ਉਹਨਾਂ ਨੇ ਮਨੁੱਖਤਾ ਲਈ ਸ਼ਹੀਦੀ ਦਿੱਤੀ ਸੀਗੀ, ਪਰ ਬਾਰ-ਬਾਰ ਸਾਨੂੰ ਇਹ ਕਿਹਾ ਜਾਂਦਾ ਵੀ ਅਹ, ਤੇਗ ਬਹਾਦਰ ਹਿੰਦ ਦੀ ਚਾਦਰ।
ਜੀ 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 ਜੀ
ਓਕੇ, ਜਿੱਥੇ ਤੇ ਉਹਨਾਂ ਦੇ ਮਤਲਬ ਦੀ ਗੱਲ ਆਉਂਦੀ ਹੈ, ਉਹ ਸਿੱਖਾਂ ਨੂੰ ਆਪਣੇ ਪ੍ਰੋਟੈਕਟਰ, ਡਿਫੈਂਡਰ ਕਹਿ ਦਿੰਦੇ ਆ।
ਜੀ
ਠੀਕ ਹੈ। ਜਿੱਥੇ ਲੱਗਦਾ ਵੀ ਇਹ ਤੇ ਹੁਣ ਆਵਾਜ਼ ਚੁੱਕਣ ਲੱਗ ਗਏ, ਉਹਨਾਂ ਨੂੰ ਕੀ ਕਹਿੰਦੇ ਆ? ਟੈਰਰਿਸਟ, ਰੈਡੀਕਲਸ, ਖਾਲਿਸਤਾਨੀ।
ਜੀ। ਜੀ
ਹੁਣ ਸਮਝਣ ਦੀ ਲੋੜ ਆ, ਇੱਥੇ sikh ਜਨੋਸਾਈਡ ਆ।
ਜੀ
sikh ਜਨੋਸਾਈਡ, sikh ਸ਼ਬਦ ਪਿੱਛੇ ਆਉਂਦਾ।
ਜੀ
ਜਾਂ ਤੇ ਇਹ ਸਾਨੂੰ ਦੱਸ ਦੇਣ ਵੀ ਜਨੋਸਾਈਡ ਦਾ ਪਰਿਭਾਸ਼ਾ ਕੀ ਹੈ।
ਜੀ ਜੀ
ਠੀਕ ਹੈ। ਉਹਦਾ ਆ ਚੰਦਰਾ ਆਰੀਆ ਜਦੋਂ ਵੀ ਅਹ, ਖਾਲਿਸਤਾਨ ਦੀ ਗੱਲ ਆਉਂਦੀ ਹੈ ਜਾਂ ਅਹ, ਆਪਣਾ ਕੀ ਕਹਿੰਦੇ ਆ ਰੈਫਰੈਂਡਮ ਦੀ ਗੱਲ ਆਉਂਦੀ ਹੈ, ਇਹ ਬਹੁਤ ਜ਼ਿਆਦਾ ਜਿਹੜਾ ਆ ਇਹ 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 ਐਕਸਾਈਟ ਹੋ ਜਾਂਦਾ You know.
ਜੀ।
ਸੋ ਪਰ ਇੱਥੇ ਹੁਣ ਇੱਕ ਪੂਰੀ ਲਾਸਾਨੀ, ਪੂਰੀ ਗਲੋਬਲ ਸਿੱਖ ਕੌਮ ਦੀ ਗੱਲ ਹੋ ਰਹੀ ਹੈ। ਇੱਥੇ ਇੱਕ ਸਿਰਫ ਪੰਜਾਬ ਦੇ ਸਿੱਖਾਂ ਦੀ ਨਹੀਂ ਗੱਲ ਹੋ ਰਹੀ।
ਜੀ।
ਹੋਇਆ ਪੰਜਾਬ ਜੀ ਮੈਂ ਮੰਨਦਾ, ਬਟ ਹਿਸਟੋਰੀਕਲੀ ਜੇ ਆਪਾਂ ਹੁਣ ਮੌਜੂਦਾ ਤੌਰ ਦੇਖੀਏ, ਹਰ ਇੱਕ ਸਿੱਖ ਬੱਚਾ, ਭੈਣ, ਮਾਤਾ, ਉਹ ਉਹ ਇਸ ਚੀਜ਼ ਤੋਂ, ਅਟਰੋਸਿਟੀ ਤੋਂ ਅਫੈਕਟ ਨੇ।
ਜੀ ਜੀ ਜੀ
ਇਹ ਉਹੀ ਸੀ, ਇਹਨਾਂ ਨੂੰ ਪੁੱਛਿਆ ਜਾਵੇ, ਇਹ ਉਹੀ ਚੀਜ਼ ਹੈ ਜਿਸ ਤਰ੍ਹਾਂ ਤੁਸੀਂ ਹਰ ਸਾਲ ਦੁਸ਼ਹਿਰਾ ਮਨਾਉਂਦੇ ਹੋ ਨਾ, ਇਸੇ ਤਰ੍ਹਾਂ ਹੀ ਸਿੱਖਾਂ ਦੇ ਦਿਲਾਂ ਦੇ ਵਿੱਚ ਵੀ ਇਹ ਉੱਨੀ ਸੌ ਚੁਰਾਸੀ ਉਸ ਤਰ੍ਹਾਂ ਉੱਕਰ ਗਿਆ ਆ ਜਿੱਦਾਂ ਤੁਹਾਡੇ ਮਨਾਂ 'ਚ ਰਾਵਣ ਸੀਗਾ ਨਾ, ਤਾਂ ਸਾਡੇ ਮਨਾਂ ਦੇ ਵਿੱਚ ਵੀ ਉਹੀ ਇਹ ਛਾਪ ਨਹੀਂ ਜਾਣ ਵਾਲੀ।
ਜੀ। ਜੀ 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 ਜੀ।
ਨੰਬਰ ਇੱਕ। ਨੰਬਰ ਦੋ, ਦੇਖੋ, ਹਾਊਸ ਆਫ ਕਾਮਨ ਦਾ ਕੀ ਮਤਲਬ ਹੈ?
ਜੀ
ਸਭ ਤੋਂ ਪਹਿਲਾਂ ਸਮਝੋ ਕਿ ਹਾਊਸ ਆਫ ਕਾਮਨ the it's common people's ideology. ਉੱਥੇ ਕਾਮਨ ਬੰਦੇ ਦੀ ਗੱਲ ਹੀ ਨਹੀਂ ਹੁੰਦੀ।
ਰਾਈਟ ਜੀ।
ਰਾਈਟ? ਉਹ ਸਮਝਣ ਦੀ ਲੋੜ ਹੈ, ਜੇ ਜੇ ਮਤਾ ਲੈ ਕੇ ਆਂਦਾ, ਠੀਕ ਹੈ, ਸਿੱਖ ਜੈਨੋਸਾਈਡ ਦੀ ਗੱਲ ਹੋਈ, ਉੱਥੇ ਸਿੱਖਾਂ ਦੀ ਗੱਲ ਹੋ ਰਹੀ ਹੈ।
ਜੀ ਜੀ ਜੀ, ਜੀ।
ਉੱਥੇ ਪਹਿਲੀ ਗੱਲ ਉਹਨਾਂ ਨੇ ਇਹ ਥੋੜਾ ਕਿਹਾ ਵੀ ਇਹ ਖਾਲਿਸਤਾਨੀ ਜੈਨੋਸਾਈਡ ਸੀਗੀ।
ਜੀ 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 ਬਿਲਕੁਲ ਜੀ।
You see what I mean? ਸਮਝਣ ਦੀ ਲੋੜ ਆ। ਤੇ ਸਭ ਤੋਂ ਪਹਿਲੇ ਵੱਡੀ ਗੱਲ ਹੈ ਕਿ ਮੈਂ ਇਹ ਨਾਲ ਹੀ ਗੱਲ ਐਡ ਕਰ ਦਿੰਦਾ ਆ।
ਜੀ।
ਆਪਾਂ ਕਹਿੰਦੇ ਆ ਫਤਿਹ ਬੁਲਾਉਣੇ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਰਾਈਟ?
ਜੀ।
ਕਿਤੇ ਇਹ ਵੀ ਸਮਾਂ ਆਏਗਾ ਜਤਿੰਦਰ ਸਿੰਘ ਜੀ, ਸਾਡੇ ਸਿੱਖਾਂ ਨੂੰ ਵੀ ਖਾਲਸੇ ਤੋਂ ਵੀ ਡਰ ਲੱਗਣਾ ਸ਼ੁਰੂ ਕਰ ਹੋ ਜਾਏਗਾ।
ਜੀ
ਇਹ ਨੈਰੇਟਿਵ ਘੜੇ ਜਾਣਗੇ।
ਜੀ।
ਵਾਚ ਸੀ, ਸਮਝੋ ਗੱਲ ਨੂੰ।
ਜੀ
So it is absolutely Western and colonized politics ਜਿਹੜੀ ਚੰਦਰਾ ਆਰਿਆ ਵਰਗੇ ਜਿਹੜੇ ਪੋਲੂਟਡ ਐਂਡ ਕਰਪਟ ਪੋਲੀਟੀਸ਼ੀਅਨ ਲੈ ਕੇ ਆ ਰਹੇ, ਐਂਡ ਆਮ ਸਰਪ੍ਰਾਈਜ਼ਡ that ਇਹ ਲੋਕ ਉਸ ਲਿਬਰਲ ਗਵਰਨਮੈਂਟ ਤੋਂ ਆ, ਜਿਹੜੀ ਲਿਬਰਲ ਗਵਰਨਮੈਂਟ ਨੇ ਹਮੇਸ਼ਾ ਹੀ ਇਮੀਗ੍ਰੈਂਟਸ ਨੂੰ ਐਜ਼ ਅ ਪੋਲ ਸਮਝਿਆ, ਟੋਕਨਿਜ਼ਮ ਸਮਝਿਆ।
ਜੀ। ਜੀ। ਜੀ
So understand these little narratives.
ਜੀ
ਸੋ ਉਹਨਾਂ ਨੂੰ ਇਹ ਸਾਰੀਆਂ ਗੱਲਾਂ ਸਮਝ ਕੇ ਫਿਰ ਬਿਆਨ ਦੇਣ ਦੀ ਲੋੜ ਹੈ, because ਵਾਟਸ ਗੋਨਾ ਹੈਪਨ, ਇਹਦੇ ਬਿਆਨਾਂ ਤੋਂ ਨਾ ਹੇਟ, ਇਹ ਹੇਟ ਸਪੀਚ ਹੀ ਕਹਿਣਾ ਮੈਂ, ਲੋਕੀ ਲੋਕੀ ਉਕਸਤ ਹੋ ਰਹੇ ਨੇ।
ਜੀ। ਜੀ ਜੀ
ਠੀਕ ਆ, ਗੱਲਾਂ ਹੋ ਰਹੀਆਂ। ਹੁਣ ਸਭ ਤੋਂ ਵੱਡੀ ਗੱਲ ਹੈ ਕਿ ਸ਼ਹਿਰਾਂ ਵਿੱਚ ਹੋਕੇ ਦਿੱਤੇ ਜਾ ਰਹੇ ਨੇ ਵੀ ਵੱਧ ਤੋਂ ਵੱਧ ਮੰਦਰ ਰਜਿਸਟਰ ਕਰਾਓ।
ਜੀ
ਸਾਡੇ ਲੰਡਨ ਸ਼ਹਿਰ 'ਚ ਇੱਕ ਹਵਾ ਜਿਹੜੀ ਉੱਠੀ ਆ, ਮੈਨੂੰ ਪਤਾ ਲੱਗਾ ਕਿ ਗਿਆਰਾਂ ਮੰਦਰ ਜਿਹੜੇ ਰਜਿਸਟਰਡ ਹੋਏ ਆ
ਜੀ। ਰਾਈਟ ਜੀ
ਲੰਡਨ ਦੇ ਵਿੱਚ।
ਠੀਕ ਹੈ।
ਸੋ ਸੋਚ ਸਭ ਸਮਝਣ ਵਾਲੀ ਗੱਲ ਹੈ ਵੀ ਸਿੱਖ ਤੇ ਉਸ ਪਿਤਾ ਦਾ ਪੁੱਤ ਆ ਜਿਹੜਾ ਤੇ ਦੂਸਰੇ ਦੀ ਰਾਖੀ ਕਰਦਾ।
ਜੀ।
ਰਣਜੀਤ ਸਿੰਘ ਨੇ, ਮਹਾਰਾਜਾ ਰਣਜੀਤ ਸਿੰਘ ਨੇ ਜਿੰਨਾ ਸੋਨਾ ਮੰਦਰਾਂ ਚੜਾਇਆ ਆ, ਉਹਨਾਂ ਤੇ ਗੁਰਦੁਆਰੇ ਚੜਾਇਆ ਹੀ ਨਹੀਂ।
ਜੀ, ਜੀ। ਬਿਲਕੁਲ ਜੀ।
ਇਹ ਤੇ ਸਾਨੂੰ ਨਹੀਂ ਕਹਿ ਸਕਦੇ ਵੀ ਆਰ ਬਾਇਸਡ। ਸੋ ਸਮਝਣ ਲੋੜ ਆ ਵੀ ਸ- ਜੇ ਸਿੱਖ ਦੂਸਰੇ ਦੀ ਆਵਾਜ਼ ਬਣਦਾ, ਉਹ ਸਿੱਖ ਸਹੀ ਆ, ਅਦਰਵਾਈਜ਼ ਉਹ ਸਿੱਖ ਗਲਤ ਆ।
ਜੀ। ਜੀ। ਜੀ ਜੀ ਬਿਲਕੁਲ ਜੀ।
ਰਾਈਟ? So so these are the facts.
ਜੀ ਜੀ ਪ੍ਰਭ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਹੀ ਵਿਸਤਾਰ ਚ ਸਾਨੂੰ ਜਾਣਕਾਰੀ ਦਿੱਤੀ ਹੈ। ਤੁਹਾਡਾ Akaal Channel ਨਾਲ ਜੁੜਨ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।